ਰਾਗ ਬਿਲਾਵਲ ਮਹੱਲਾ ਪੰਜਵਾਂ, ਅਸ਼ਟਪਦੀ ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਪਮਾ ਜਾਤ ਨਾ ਕਹੀ ਮੇਰੇ ਪ੍ਰਭ ਕੀ, ਉਪਮਾ ਜਾਤ ਨਾ ਕਹੀ, ਉਪਮਾ ਜਾਤ ਨਾ ਕਹੀ ਮੇਰੇ ਪ੍ਰਭ ਕੀ, ਉਪਮਾ ਜਾਤ ਨਾ ਕਹੀ ਤਜ ਆਨ ਸਰਨ ਗਹੀ।
ਤਜ ਆਨ ਸਰਣ ਗਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਦੋਂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਮਸਰ ਵਿੱਚ ਰਚ ਰਹੇ ਸਨ ਉਪਕਾਰ ਕਰਨ ਵਾਸਤੇ ਕਿ ਅਗਲੀਆਂ ਆਈਆਂ ਹੋਈਆਂ ਜਿੰਨੀਆਂ ਦੁਨੀਆ ਦੇ ਔਲਾਦਾਂ ਹਨ ਸਾਰਿਆਂ ਦੀ ਕਲਿਆਣ ਜਿਸ ਪ੍ਰਕਾਰ ਹੋ ਸਕੇ ਉਹ ਬਾਣੀ ਸਰੂਪ ਪ੍ਰਗਟ ਕਰਨ ਲੱਗੇ ਮਹਾਰਾਜ। ਉਸ ਵੇਲੇ ਸਿੱਖਾਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਸਾਡਾ ਜੰਮਣ ਮਰਨ ਕਿਵੇਂ ਨਿਵਰਤ ਹੋਵੇ। ਤਾਂ ਮਹਾਰਾਜ ਦੀ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਦੇ ਮੁਤਲਕ ਕਿਹਾ ਹੈ ਕਿ ਉਹ ਬੇਅੰਤ ਹੈ, ਉਹਦੀ ਸਿਫਤ ਸਿਫਤ ਕਰਨੇ ਕਰਕੇ ਉਹਦੀ ਸ਼ਰਨ ਲੈਣ ਕਰਕੇ ਭਾਈ ਉਧਾਰ ਹੋਵੇਗਾ। ਬਿਲਾਵਲ ਦੀਆਂ ਅਸ਼ਟਪਦੀਆਂ ਆਰੰਭ ਕਰਦੇ, ਅਸ਼ਟਪਦੀ ਅਸ਼ਟਪਦੀਆਂ ਪਦੀ ਸ਼ਬਦ ਮੰਨ ਕੇ ਅਸ਼ਟਪਦੀਆਂ ਆਉਣਗੀਆਂ, ਦੋ ਆਉਣਗੀਆਂ ਇਸ ਵਿੱਚ ਮਹਾਰਾਜ ਦੀਆਂ। ਬਾਰ੍ਹਵੇਂ ਘਰ ਵਿੱਚ ਸੁਰਤਾਰ ਚ ਉਚਾਰਦੇ ਆ, ਇੱਕੋ ਦੁਆਇਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਉਪਮਾ ਜਾਤ ਨਾ ਕਹੀ ਮੇਰੇ ਪ੍ਰਭ ਕੀ,
ਹੇ ਭਾਈ ਮੇਰੇ ਪ੍ਰਭੂ ਅਕਾਲ ਪੁਰਖ ਦੀ ਜਿਹੜੀ ਉਪਮਾ ਹੈ ਉਹ ਦੇਵਤਿਆਂ ਪਾਸੋਂ ਵੀ ਨਹੀਂ ਕਹੀ ਜਾ ਸਕਦੀ
ਉਪਮਾ ਜਾਤ ਨਾ ਕਹੀ,
ਅਤੇ ਉਪਮਾ ਗੰਧਰਵਾਂ ਪਾਸੋਂ ਵੀ ਨਹੀਂ ਕਹੀ ਜਾ ਸਕਦੀ, ਉਪਮਾ ਜੱਛਾਂ ਪਾਸੋਂ ਵੀ ਨਹੀਂ ਕਹੀ ਜਾ ਸਕਦੀ। ਉਪਮਾ ਮੇਰੇ ਵਾਹਿਗੁਰੂ ਦੀ ਇਸੇ ਪ੍ਰਕਾਰ ਕਿੰਨਰਾਂ ਪਾਸੋਂ ਵੀ ਨਹੀਂ ਕਹੀ ਜਾ ਸਕਦੀ। ਉਪਮਾ ਚਾਰ ਖਾਣੀ ਦੇ ਜੀਆਂ ਤੋਂ ਆਂਡੇ ਜੇਰ ਸੇਤਜ ਖਾਣੀ ਵਾਲਿਆਂ ਚੋਂ ਉਪਮਾ ਨਹੀਂ ਕਹੀ ਜਾਂਦੀ। ਉਪਮਾ ਮੇਰੇ ਪ੍ਰਭੂ ਦੀ ਸਤਯੁਗ ਦੇ, ਤ੍ਰੇਤੇ ਦੇ, ਦੁਆਪਰ ਦੇ ਜੀਆਂ ਤੋਂ ਵੀ ਨਹੀਂ ਕਹੀ ਜਾਂਦੀ ਤੇ ਮੇਰੇ ਪ੍ਰਭੂ ਦੀ ਉਪਮਾ ਕਲਯੁਗ ਦੇ ਜੀਵਾਂ ਦੇ ਪਾਸੋਂ ਵੀ ਨਹੀਂ ਕਹੀ ਜਾ ਸਕਦੀ। ਉਪਮਾ ਜਾਤ ਨਾ ਕਹੀ ਮੇਰੇ ਪ੍ਰਭ ਕੀ, ਉਪਮਾ ਪਰਮੇਸ਼ਰ ਦੀ ਪਿਛਲੇ ਭੂਤਕਾਲ ਦੇ ਲੋਕਾਂ ਤੋਂ ਵੀ ਨਹੀਂ ਕਹੀ ਗਈ ਤੇ ਵਰਤਮਾਨ ਦੇ ਸਮਿਆਂ ਤੋਂ ਵੀ ਨਹੀਂ ਕਹੀ ਜਾਂਦੀ, ਭਵਿੱਖ ਦੇ ਕਾਲ ਵਾਲਿਆਂ ਤੋਂ ਵੀ ਉਪਮਾ ਨਹੀਂ ਮੇਰੇ ਵਾਹਿਗੁਰੂ ਦੀ ਕਹੀ ਜਾਏਗੀ। ਉਪਮਾ ਜਾਤ ਨਾ ਕਹੀ ਮੇਰੇ ਪ੍ਰਭ ਕੀ, ਉਪਮਾ ਜਾਤ ਨਾ ਕਹੀ। ਉਪਮਾ ਜੇ ਵਿਦਵਾਨ ਬਣ ਜਾਣ ਸਾਰੇ ਲੋਕ ਇਸ ਪ੍ਰਕਾਰ ਵੀ ਪਰਮੇਸ਼ਰ ਦੀ ਉਪਮਾ ਨਹੀਂ ਕਹੀ ਜਾ ਸਕਦੀ। ਇਸੇ ਪ੍ਰਕਾਰ ਜੇ ਕੋਈ ਜੋਗੀ ਪੁਰਖ ਬਣ ਜਾਣ, ਯੋਗਾ ਅਭਿਆਸ ਨਾਲ ਦਸਵੇਂ ਦੁਆਰ ਦੀ ਪ੍ਰਾਪਤੀ ਕਰ ਲੈਣ, ਇਉਂ ਵੀ ਮੇਰੇ ਵਾਹਿਗੁਰੂ ਦੀ ਉਪਮਾ ਨਹੀਂ ਕਹੀ ਜਾਂਦੀ ਕਿਸੇ ਪਾਸੋਂ।
ਤਜ ਆਨ ਸਰਨ ਗਹੀ।
ਅੱਖਰਾਂ ਦੀ ਵਿੱਦਿਆ ਕਰਕੇ ਜਾਂ ਜੋਤਿਸ਼ ਵਿੱਦਿਆ ਕਰਕੇ ਸਮੇਂ ਦੇ ਗਿਆਨੀ ਹੋ ਜਾਣ, ਇਸ ਪ੍ਰਕਾਰ ਵੀ ਉਪਮਾ ਮਹਾਰਾਜ ਦੀ ਕਹੀ ਨਹੀਂ ਜਾ ਸਕਦੀ ਕਿਸੇ ਦੇ ਪਾਸੋਂ।
ਤਜ ਆਨ ਸਰਨ ਗਹੀ।
ਇਸ ਕਰਕੇ ਆਨ ਹੋਰ ਸਭ ਕੁਝ ਛੱਡ ਕੇ ਸੱਚੇ ਪਾਤਸ਼ਾਹ ਦੀ ਸ਼ਰਨ ਗ੍ਰਹਿਣ ਕੀਤੀ ਹੈ, ਪਕੜੀ ਹੈ।
ਰਹਾਉ। ਪ੍ਰਭ ਚਰਨ ਕਮਲ ਅਪਾਰ।
ਹੇ ਮਹਾਰਾਜ, ਆਪਦੇ ਚਰਨ ਜਿਹੜੇ ਹਨ ਕਵਲਵਤ ਪ੍ਰਕਾਸ਼ਮੈ, ਅਪਾਰ ਨਿਰਲੇਪ ਰੱਖਣ ਵਾਲੇ, ਪਾਰਾਵਾਰ ਤੋਂ ਰਹਿਤ ਹਨ।
ਹਉ ਜਾਉ ਸਦ ਬਲਿਹਾਰ।
ਅਸੀਂ ਮਹਾਰਾਜ ਆਪਦੇ ਚਰਨਾਂ ਕਮਲਾਂ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ।
ਮਨ ਪ੍ਰੀਤ ਲਾਗੀ ਤਾਹਿ।
ਹੇ ਮਹਾਰਾਜ, ਸਾਡੇ ਮਨ ਦੀ ਆਪਦੇ ਤਿੰਨਾਂ ਚਰਨਾਂ ਕਮਲਾਂ 'ਚ ਪ੍ਰੀਤੀ ਲੱਗੀ ਹੋਈ ਹੈ।
ਤਜ ਆਨ ਕਤਹਿ ਨਾ ਜਾਹਿ।
ਹੁਣ ਮਹਾਰਾਜ ਆਪਦੇ ਚਰਨਾਂ ਕਮਲਾਂ ਨੂੰ ਛੱਡ ਕੇ ਜਿਵੇਂ ਭੌਰੇ ਕਵਲ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਂਦੇ, ਸਾਡਾ ਮਨ ਮਹਾਰਾਜ ਹੋਰ ਕਿਤੇ ਨਹੀਂ ਜਾਂਦਾ ਹੈ ਆਪਦੇ ਚਰਨਾਂ ਨੂੰ ਛੱਡ ਕੇ।
ਹਰ ਨਾਮ ਰਸਨਾ ਕਹਿਨ।
ਹੇ ਮਹਾਰਾਜ ਕਰਤਾਰ, ਆਪਦੇ ਨਾਮ ਨੂੰ ਰਸਨਾ ਨੂੰ ਰਸਾ ਕੇ ਕਹਿਣਾ ਕਰਦੇ ਹਾਂ।
ਮਲ ਪਾਪ ਕਲ ਮਲ ਦਹਨ।
ਜਿਹੜਾ ਆਪਦੇ ਨਾਮ ਦਾ ਕਹਿਣਾ ਹੈ, ਰਸਨਾ ਕਰਕੇ ਰਸ ਲੈਂਦਿਆਂ ਹੋਇਆਂ, ਅੰਮ੍ਰਿਤ ਰਸ ਦੇ ਸਵਾਦ ਨੂੰ ਭਰਦਿਆਂ ਹੋਇਆਂ, ਇਸ ਪ੍ਰਕਾਰ ਮੈਲ ਜਿਹੜੀ ਹੈ ਵਿਦਿਆ ਦੀ, ਮੈਲ ਹੈ ਜਿਹੜੀ ਪਾਪਾਂ ਦੀ, ਕਰਮਲ ਕਰਮਲਾਟ ਪਾਉਣ ਵਾਲੇ ਕਲਯੁਗ ਦੇ ਜਿਹੜੇ ਮੈਲ ਰੂਪ ਪਾਪ ਹੈ, ਉਹਨਾਂ ਨੂੰ ਇਹ ਸਾੜਨ ਵਾਲਾ ਨਾਮ ਹੈ ਸੱਚੇ ਪਾਤਸ਼ਾਹ, ਜੋ ਰਸਨਾ ਕਰਕੇ ਉਚਾਰਨ ਕਰਨਾ ਹੈ। ਪਿਛਲੇ ਜਨਮਾਂ ਦੀ ਵੀ ਮੈਲ ਪਾਪਾਂ ਦੀ ਤੇ ਹੁਣ ਦੀ ਵੀ ਕਲਮਲ ਕਰਬਲਾਟ ਪਾਉਣ ਵਾਲੀ ਮੈਲ, ਸਾਰੀ ਨੂੰ ਇਹ ਸਾੜਨ ਵਾਲਾ ਨਾਮ ਹੈ ਮਹਾਰਾਜ ਜਿਹੜਾ ਉਚਾਰਨ ਕਰਨਾ ਹੈ। ਮਲ ਪਾਪ, ਮਲ ਜਿਹੜਾ ਦੋਸ਼ ਹੈ ਪਾਪਾਂ ਦਾ ਦੋਸ਼, ਤੇ ਵਿਖੇਪ ਦੋਸ਼ ਹੈ ਜਿਹੜਾ, ਤੇ ਅਵਰਨ ਦਾ ਦੋਸ਼ ਹੈ ਜਿਹੜਾ, ਕਰਮਲ ਕਰਬਲਾਟ ਪਾਉਣ ਵਾਲੇ ਜਿਹੜੇ ਵਿਘਨ ਹਨ, ਉਹਨਾਂ ਸਾਰਿਆਂ ਨੂੰ ਸਾੜਨ ਵਾਲਾ ਹੈ ਆਪ ਦਾ ਅੰਮ੍ਰਿਤ ਨਾਮ ਜੋ ਰਸਨਾ ਕਰਕੇ ਉਚਾਰਨ ਕਰਨਾ ਹੈ।
ਚੜ ਨਾਵ ਸੰਤ ਉਧਾਰ।
ਜਿਹੜਾ ਸਤਸੰਗਤ ਦੇ ਨਾਲ ਮਿਲਣਾ ਹੈ, ਇਹ ਸਤਸੰਗਤ ਰੂਪੀ ਬੇੜੀ ਉੱਤੇ ਚੜ੍ਹ ਕੇ, ਭਗਤੀ ਰੂਪ ਬੇੜੀ ਤੇ ਚੜ੍ਹ ਕੇ ਸੰਗਤ ਦੇ ਨਾਲ ਮਿਲ ਕੇ ਇਹ ਜੀਵ ਦਾ ਉਧਾਰ ਹੋ ਜਾਂਦਾ ਹੈ।
ਭੈ ਤਰੇ ਸਾਗਰ ਪਾਰ।
ਭੈਦਾਇਕ ਜੋ ਸੰਸਾਰ ਸਮੁੰਦਰ ਹੈ, ਇਸ ਤੋਂ ਮਹਾਰਾਜ ਆਪਦੇ ਨਾਮ ਰੂਪੀ ਜਹਾਜ਼ ਤੇ ਚੜ੍ਹ ਕੇ ਤਰ ਗਏ ਹਨ।
ਮਨ ਡੋਰ ਪ੍ਰੇਮ ਪ੍ਰੀਤ।
ਜਿਨ੍ਹਾਂ ਦੇ ਮਨ ਵਿੱਚ ਮਹਾਰਾਜ ਆਪਦੇ ਪ੍ਰੇਮ ਦੀ ਮਨ ਕਰਕੇ ਤੇ ਬਾਣੀ ਕਰਕੇ ਪ੍ਰੀਤੀ ਹੈ, ਇਹ ਪ੍ਰੇਮ ਰੂਪੀ ਡੋਰ ਦੇ ਨਾਲ ਪ੍ਰੀਤੀ ਹੈ। ਆਪਦੇ ਨਾਲ ਪ੍ਰੇਮ ਜਿਹੜਾ ਮਨ ਕਰਕੇ ਕਰਨਾ ਹੈ, ਬਾਣੀ ਕਰਕੇ ਪ੍ਰੀਤ ਕਰਨੀ ਹੈ, ਇਹ ਡੋਰੀ ਬਿਰਤੀ ਜਿਨ੍ਹਾਂ ਦੀ ਲੱਗੀ ਹੋਈ ਹੈ, ਇੱਕ ਰਸ ਲਿਵ।
ਇਹ ਸੰਤ ਨਿਰਮਲ ਰੀਤ।
ਇਹ ਸੰਤਾਂ ਦੀ ਸੋਹਣੀ ਮਰਜ਼ਾਦਾ ਹੈ, ਪਾਪਾਂ ਦੀ ਮੈਲ ਤੋਂ ਰਹਿਤ ਕਰਨ ਵਾਲੀ। ਜਿਹੜਾ ਮਨ ਨਾਲ ਵੀ ਪ੍ਰੀਤੀ ਕਰਨੀ ਹੈ ਤੇ ਡੋਰ ਬਿਰਤੀ ਨਾਲ ਵੀ, ਮਨ ਦੀ ਬਿਰਤੀ ਦੇ ਨਾਲ ਵੀ ਪ੍ਰੀਤ ਪਰਮੇਸ਼ਰ ਨਾਲ ਹੀ ਲਾਉਣੀ ਹੈ। ਜਿਵੇਂ ਗੁੱਡੀ ਜਿਹੜੀ ਹੈ ਡੋਰ ਦੇ ਆਸਰੇ ਅਸਮਾਨ ਚੜ੍ਹ ਜਾਂਦੀ ਹੈ, ਐ ਬਿਰਤੀ ਰੂਪੀ ਗੁੱਡੀ ਜਿਹੜੀ ਹੈ ਲਿਵ ਰੂਪੀ ਡੋਰ ਦੇ ਆਸਰੇ ਬਿਰਤੀ ਰੂਪ ਗੁੱਡੀ ਚਿਰਾਕਾਸ਼ 'ਚ ਪਹੁੰਚ ਸਕਦੀ ਹੈ।
ਇਹ ਸੰਤ ਨਿਰਮਲ ਰੀਤ।
ਇਹ ਸੰਤਾਂ ਮਹਾਤਮਾ ਦੀ ਉੱਜਲ ਮਰਜ਼ਾਦਾ ਹੈ, ਨਾਮ ਦੇ ਆਸਰੇ ਬਿਰਤੀ ਚੜ੍ਹ ਸਕਦੀ ਹੈ।
ਤਜ ਗਏ ਪਾਪ ਵਿਕਾਰ।
ਉਹਨਾਂ ਨੂੰ ਜਿਹੜੇ ਪਾਪ ਸਨਗੇ ਜਨਮ ਜਨਮਾਂਤਰਾਂ ਦੇ ਚਿੰਬੜੇ ਹੋਏ ਤੇ ਵਕਾਰ ਕਾਮ ਆਦਿਕ ਸੀ, ਸਾਰੇ ਛੱਡ ਕੇ ਉਹਨਾਂ ਮਹਾਤਮਾ ਨੂੰ ਚਲੇ ਗਏ ਦੂਰ।
ਹਰ ਮਿਲੇ ਪ੍ਰਭ ਨਿਰੰਕਾਰ।
ਅਤੇ ਉਹ ਮਹਾਂਪੁਰਖ ਹਰੀ ਜੋ ਨਿਰੰਕਾਰ ਹੈ, ਪ੍ਰਭੂ ਸਮਰੱਥ ਹੈ, ਉਸ ਦੇ ਨਾਲ ਮਿਲ ਗਏ ਹਨ।
ਪ੍ਰਭ ਪੇਖੀਐ ਬਿਸਮਾਦ।
ਉਹ ਮਹਾਰਾਜ ਨੂੰ ਵੇਖਦੇ ਹੈ ਅਚਰਜ ਰੂਪ ਵੇਖ ਕਰਕੇ ਬਸਮਾਦ ਹੋ ਗਏ, ਉਸ ਤੋਂ ਬਿਨਾਂ ਹੋਰ ਕੋਈ ਆਕਾਰ ਨਹੀਂ ਪ੍ਰਤੀਤ ਹੁੰਦਾ।
ਚਖ ਆਨੰਦ ਪੂਰਨ ਸਾਦ।
ਅਤੇ ਜਿਵੇਂ ਜ਼ਬਾਨ ਦੇ ਨਾਲ ਸਾਧ ਸੰਗਤ ਜੀ ਕਿਸੇ ਚੀਜ਼ ਨੂੰ ਚੱਖੀਏ, ਉਹਦੇ ਚੋਂ ਸਵਾਦ ਆਵੇ ਤੇ ਪੂਰਨ ਆਨੰਦ ਆਉਂਦਾ ਹੈ, ਇਵੇਂ ਰਸਨਾ ਕਰਕੇ ਮਹਾਰਾਜ ਨਾਮ ਨੂੰ ਚੱਖਦੇ ਹਾਂ, ਗੁਣ ਗਾਉਂਦੇ ਹਾਂ, ਇਹ ਪੂਰਨ ਆਨੰਦ ਸਵਾਦ ਪ੍ਰੇਮ ਦੇ ਨਾਲ ਪੂਰਨ ਆਨੰਦ ਪ੍ਰਾਪਤ ਹੁੰਦਾ ਹੈ।
ਨਹਿ ਡੋਲੀਐ ਇਤ ਊਤ।
ਇਸ ਲੋਕ ਦੇ ਪਦਾਰਥਾਂ 'ਚ ਵੀ ਫੇਰ ਡੋਲੀ ਦਾ ਨਹੀਂ, ਭਟਕੀ ਦਾ ਨਹੀਂ। ਊਤ ਸਵਰਗ ਆਦਿਕਾਂ ਦੇ ਜਿਹੜੇ ਦਿਵ ਭੋਗ ਸੁਣੀ ਦੇ, ਬ੍ਰਹਮ ਲੋਕ ਆਦਿਕਾਂ ਦੇ ਊਤ ਪਰਲੋਕ ਦੇ ਸੁੱਖਾਂ ਨੂੰ ਵੇਖ ਕੇ ਵੀ ਡੋਲੀ ਦਾ ਨਹੀਂ ਹੈ।
ਪ੍ਰਭ ਬਸੇ ਹਰ ਹਰ ਚੀਤ।
ਜਿਨ੍ਹਾਂ ਦੇ ਹਰ ਹਰ ਪ੍ਰਭੂ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਮਹਾਰਾਜ ਹੈ, ਉਹ ਚਿੱਤ ਵਿੱਚ ਵਸ ਜਾਂਦਾ ਹੈ।
ਤਿਨ ਨਾਹਿ ਨਰਕ ਨਿਵਾਸ।
ਉਹਨਾਂ ਦਾ ਫੇਰ ਸਾਧ ਸੰਗਤ ਜੀ ਨਰਕ ਵਿੱਚ ਨਹੀਂ ਨਿਵਾਸ ਹੁੰਦਾ, ਨਰਕ 'ਚ ਨਹੀਂ ਉਹ ਪੈਂਦੇ ਹਨ।
ਨਿਤ ਸਿਮਰ ਪ੍ਰਭ ਗੁਣ ਤਾਸ।
ਜਿਹੜੇ ਨਿਤ Simran ਕਰਦੇ ਆ ਸਮਰੱਥ ਵਾਹਿਗੁਰੂ ਗੁਣਾਂ ਦੇ ਖਜ਼ਾਨੇ ਨੂੰ, ਪਾਤਰ ਨੂੰ,
ਤੇ ਜਮ ਨਾ ਪੇਖਹਿ ਨੈਣ।
ਉਹ ਪੁਰਖ ਅੰਤ ਦੇ ਸਮੇਂ ਜਿਵੇਂ ਕਈਆਂ ਨੂੰ ਜਮ ਲੈਣ ਆਉਂਦੇ ਐ, ਉਹਨਾਂ ਡਰਦਿਆਂ ਦੇ ਜੰਗਲ ਦੇ ਰਸਤੇ, ਪਿਸ਼ਾਬ ਦੇ ਰਸਤੇ ਪ੍ਰਾਣ ਨਿਕਲ ਜਾਂਦੇ ਐ। ਕਈ ਚਾਂਗਾ ਮਾਰਦੇ ਮੈਨੂੰ ਜਮ ਦਿਸਦੇ ਐ, ਕੋਈ ਕਹਿੰਦਾ ਮੈਨੂੰ ਇੰਜਣ ਕਾਲਾ ਚੜ੍ਹਿਆ ਆਉਂਦਾ ਉੱਤੇ ਦਿਸਦਾ ਹੈ। ਇਸ ਪ੍ਰਕਾਰ ਉਹ ਜਮ ਦੁਖਦਾਇਕ ਨੇਤਰੀ ਨਹੀਂ ਵੇਖਦੇ, ਜਮ ਤੇ ਉਲਟ ਪਏ ਹੈ ਰਾਮ। ਬੰਦਗੀ ਕਰਨ ਵਾਲੇ ਗੁਰਮੁਖਾਂ ਦੀ ਹਾਲਤ ਸੁਣੀ ਹੈ। ਭਾਈ ਸਰਦਾਰਾ ਸਿੰਘ ਬੋਪਾਰਾਮਾਂ ਦਾ ਸੀ, ਉਸ ਨੇ ਅੰਤ ਵੇਲੇ ਕਿਹਾ ਕਿ ਮੈਨੂੰ ਮਸਤੂਆਂ ਨੇ ਸੰਤਾਂ ਦਰਸ਼ਨ ਦਿੱਤੇ ਹੈ ਕਿ ਚੱਲ ਭਾਈ ਮਹਾਰਾਜ ਦਰ ਚੱਲੀਏ। ਇਸ ਪ੍ਰਕਾਰ ਬਚਨ ਕੀਤੇ ਹੈ। ਇਸੇ ਪ੍ਰਕਾਰ ਭਾਈ ਸਰਦੂਲ ਸਿੰਘ ਜੀ ਲੈਲਪੁਰ ਸ਼ਾਂਤ ਹੋਇਆ ਸਰੀਰ ਪਹਿਲੀ ਵਾਰ ਜਦੋਂ ਗਏ ਹੈ, ਉਹਨਾਂ ਨੂੰ ਪੰਜਾਂ ਪਿਆਰਿਆਂ ਦੇ ਦਰਸ਼ਨ ਹੋਏ ਸਨ। ਪੁੱਛਿਆ ਵੀ ਇਹ ਪਿਆਰੇ ਕਿਹੜੇ? ਉਹਨਾਂ ਕਹੇ ਭਾਈ ਧਰਮ ਸਿੰਘ ਜੀ ਖੜੇ ਹਨਗੇ।
ਇਸ ਪ੍ਰਕਾਰ ਉਹਨੂੰ ਦਰਸ਼ਨ ਹੋਏ ਅੰਤ ਵੇਲੇ। ਉਹ ਆਨੰਦ ਸਾਹਿਬ ਦਾ ਸਾਰਾ ਪਾਠ ਪਏ ਨੇ ਕੀਤਾ ਤੇ ਫਿਰ ਅਰਦਾਸ ਵੀ ਕੀਤੀ, ਫਿਰ ਸਰੀਰ ਉਹਦਾ ਸ਼ਾਂਤ ਹੋ ਗਿਆ ਸੀ। ਇਸ ਪ੍ਰਕਾਰ ਉਹ ਜਮਾਂ ਨੂੰ ਨੇਤਰੀ ਨਹੀਂ ਵੇਖਦੇ, ਉਹਨੂੰ ਮਹਾਰਾਜ ਦੇ ਪਿਆਰੇ ਸੰਤ ਭਗਤਾਂ ਦੇ ਦਰਸ਼ਨ ਅੰਤ ਵੇਲੇ ਹੁੰਦੇ ਹੈ ਤੇ ਜਾਂ ਮਹਾਰਾਜ ਆਪ ਪ੍ਰਤੱਖ ਹੋ ਜਾਂਦੇ ਹਨ।
ਸੁਨ ਮੋਹਿ ਅਨਹਤ ਬੈਨ।
ਸੁਨ ਮੋਹਿ ਅਨਹਦ ਹਾਹੇ ਨੂੰ ਸਿਹਾਰੀ ਹੈ ਕਾ ਲਾਮ ਹੈ।
ਲਾਂਗ।
ਸੁਨ ਮੋਹਿ ਅਨਹਤ ਬੈਨ, ਨਾਸ ਤੋਂ ਰਹਿਤ ਜਿਹੜੇ ਬਚਨ ਹਨ ਪਰਮੇਸ਼ਰ ਦੀ ਬਾਣੀ, ਇਹਨੂੰ ਸੁਣ ਕੇ ਜਿਹਨਾਂ ਚਿੱਤ ਮੋਹੇ ਗਏ ਵਾਹਿਗੁਰੂ ਵਿੱਚ, ਬਾਣੀ ਨੂੰ ਸੁਣ ਕੇ ਚਿੱਤ ਜਿਨ੍ਹਾਂ ਦੇ ਇੱਕ ਰਸ ਜੋ ਨਾਸ ਤੋਂ ਰਹਿਤ ਬਾਣੀ ਹੈ, ਉਹਨਾਂ ਦੀ ਨਾਸ ਤੋਂ ਰਹਿਤ ਇੱਕ ਰਸ ਬਾਣੀ ਦੀ ਆਵਾਜ਼ ਨੂੰ ਸੁਣ ਕੇ ਮਹਾਰਾਜ ਵੀ ਮੋਹੇ ਜਾਂਦੇ ਹੈ, ਉਹਦੇ ਪਿਆਰ 'ਚ ਖਿੱਚੇ ਜਾਂਦੇ ਹੈ। ਜਿਵੇਂ ਜੈਦੇਵ ਭਗਤ ਦੇ ਪਾਸੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੋਬਿੰਦ ਗੀਤ ਆ ਕੇ ਸੁਣਿਆ ਕਰਦੇ। ਜਦੋਂ ਗੋਬਿੰਦ ਗੀਤ ਜੈਦੇਵ ਭਗਤ ਨਾਲ ਉਚਾਰਦਾ, ਉਦੋਂ ਅੰਤਰਜਾਮੀ ਸਖਿਆਤ ਨਾ ਹੁੰਦੇ। ਜਗਨਨਾਥਪੁਰੀ ਦੇ ਵਿੱਚ ਜੈਦੇਵ ਭਗਤ ਜੀ ਹੋਏ ਹਨ। ਇਹਨਾਂ ਨੇ ਗੋਬਿੰਦ ਗੀਤ ਗ੍ਰੰਥ ਸੰਸਕ੍ਰਿਤ ਦਾ ਪੁਸਤਕ ਹੈ, ਛੋਟਾ ਜਿਹਾ ਹੈ ਉਂਝ, ਉਹਦੇ 'ਚ ਗੋਬਿੰਦ ਦੇ ਗੀਤ ਲਿਖੇ ਹੋਏ ਹੈ। ਭਾਈ ਗੁਰਦਾਸ ਜੀ ਨੇ ਇਹਨਾਂ ਦੀ ਬਾਬਤ ਲਿਖਿਆ ਹੈ ਕਿ ਗੋਬਿੰਦ ਗੀਤ ਜਿਹੜਾ ਸੀ ਇਹ ਲਿਖਦਾ ਨਹੀਂ ਸੀ ਜੈਦੇਵ, ਕਹਿੰਦਾ ਸੀ ਗੋਬਿੰਦ ਐਸਾ ਕੌਤਕ ਨਹੀਂ ਕਰ ਸਕਦੇ। ਉਸ ਵੇਲੇ ਜੈਦੇਵ ਭਗਤ ਦਾ ਇਸ਼ਨਾਨ ਕਰਨ ਵਾਸਤੇ ਗਿਆ, ਮਗਰੋਂ ਜੈਦੇਵ ਭਗਤ ਦਾ ਰੂਪ ਧਾਰ ਕੇ ਮਹਾਰਾਜ ਅੰਤਰਜਾਮੀ ਆ ਕੇ ਪੁਸਤਕ ਦੇ ਵਿੱਚ ਲਿਖ ਗਏ ਕਿ ਇਹ ਜਿਹੜੇ ਗੋਬਿੰਦ ਗੀਤ ਹਨ ਇਹ ਮੈਨੂੰ ਭਾਉਂਦੇ ਹੈ, ਮੈਂ ਪ੍ਰੇਮ ਦੇ ਵੱਸ ਹੋ ਕੇ ਇਹਨਾਂ ਗੀਤਾਂ ਦੇ ਤਾਂ ਹੀ ਸੁਣਦਾ ਹਾਂ। ਇਹ ਜਦੋਂ ਭਾਈ ਭਗਤ ਜੈਦੇਵ ਜੀ ਇਸ਼ਨਾਨ ਪਾਨ ਕਰਕੇ ਘਰ ਆਏ ਤੇ ਉਹਨੂੰ ਪੁੱਛਿਆ ਆਪਣੇ ਘਰ ਵਾਲੀ ਪਦਮਾਵਤੀ ਨੂੰ ਕਿ ਇਹ ਪਦਮਾਵਤੀ, ਇਹ ਲੇਖ ਕੋਈ ਲਿਖ ਕੇ? ਕਹਿੰਦੇ ਜੀ ਤੁਸੀਂ ਆਏ ਸੀ, ਤੁਸੀਂ ਲਿਖ ਕੇ ਗਏ ਜੇ ਅੱਖਰ ਸਿਆਣੇ। ਉਦੋਂ ਮਹਾਰਾਜ ਦਸਤਖਤ ਸਿਆਣ ਕੇ ਕਹਿਣ ਲੱਗੇ ਤਾਂ ਮਹਾਰਾਜ ਮੇਰਾ ਰੂਪ ਧਾਰ ਕੇ ਆਏ ਸੀ। ਇਸ ਪ੍ਰਕਾਰ ਮਹਾਰਾਜ ਸਾਹਿਬ ਉਹਨਾਂ ਪਿਆਰਿਆਂ ਤੋਂ ਆਪ ਲਿਖ ਵੀ ਦਿੰਦੇ ਜਿਹੜੇ ਅੱਖਰ ਇੱਕ ਇੱਕ ਨਾ ਆਵੜੇ। ਭਾਈ ਗੁਰਦਾਸ ਨੇ ਕਿਹਾ ਸੀ ਜਿਹੜੇ ਪ੍ਰੇਮ ਦੀਆਂ ਗੱਲਾਂ ਸੀਗੀਆਂ ਉਹ ਇੱਕ ਅੱਖਰ ਲਿਖਦਾ ਨਹੀਂ ਸੀ, ਬੇਅਦਬੀ ਹੋਊਗੀ, ਪਰ ਫੇਰ ਮਹਾਰਾਜ ਆਪ ਹੀ ਲਿਖ ਗਏ ਸਨ। ਇਸ ਪ੍ਰਕਾਰ ਮਹਾਰਾਜ ਮੋਹਿਤ ਹੋ ਜਾਂਦੇ ਹੈ ਨਾਸ ਤੋਂ ਰਹਿ ਉਹਨਾਂ ਪ੍ਰੇਮੀਆਂ ਦੇ ਜਿਹੜੇ ਇੱਕ ਰਸ ਬਾਣੀ ਦੇ ਬਚਨ ਗਾਉਂਦੇ ਹੈ ਸੁਣ ਕਰਕੇ।
ਹਰ ਸਰਨ ਸੂਰ ਗੋਪਾਲ।
ਹਰੀ ਜੋ ਪਰਮੇਸ਼ਵਰ ਹੈ ਉਹ ਸਾਰਿਆਂ ਨੂੰ ਸੂਰਜ ਦੀ ਨਿਆਈਂ ਪ੍ਰਕਾਸ਼ਨ ਵਾਲਾ, ਅਗਿਆਨ ਦੇ ਹਨੇਰੇ ਨੂੰ ਕੱਟਣ ਵਾਲਾ ਤੇ ਜਮਾਂ ਤੋਂ ਬਚਾਉਣ ਵਾਲਾ ਸੂਰਮਾ ਹੈ, ਜਿਸ ਦੀ ਸ਼ਰਨ ਪਿਆ ਹੋਇਆ ਜਮ ਬੱਪੜਾ ਨਹੀਂ ਕੁਝ ਕਰ ਸਕਦਾ। ਜਿਵੇਂ ਸ਼ੇਰ ਦੀ ਸ਼ਰਨ ਪਿਆ ਗਿੱਦੜ ਨਹੀਂ ਨੇੜੇ ਆ ਸਕਦੇ। ਇਸ ਪ੍ਰਕਾਰ ਹਰੀ ਸੂਰਮਾ ਹੈ, ਬਹਾਦਰ ਹੈ, ਕਾਲ ਆਦਿ ਕੁਝ ਨਹੀਂ ਕਰ ਸਕਦੇ। ਹਰ ਸੂਰ ਸਰਨ, ਉਹ ਪ੍ਰਿਥਵੀ ਦਾ ਪਾਲਕ ਹਰੀ ਸੂਰਮਾ ਹੈ, ਉਸ ਗੋਪਾਲ ਦੀ ਸ਼ਰਨ ਲਈ ਹੈ।
ਗੋਪਾਲ।
ਹੁਣ ਜਮ ਰੂਪੀ ਗਿੱਦੜ ਸਾਨੂੰ ਕਿਵੇਂ ਆ ਸਕਦਾ ਹੈ? ਸਿੰਘ ਸ਼ਰਨ ਕਰ ਜਾਈਏ ਜੰਬਕ ਗਰਾਸਾ।
ਪ੍ਰਭ ਭਗਤ ਵਸ ਦਇਆਲ।
ਹੇ ਮਹਾਰਾਜ, ਆਪ ਭਗਤਾਂ ਦੇ ਵੱਸ ਹੋ ਜਾਂਦੇ ਹੋ, ਆਪ ਐਸੇ ਦਇਆ ਦੇ ਘਰ ਹੋ। ਹੇ ਪ੍ਰਭੂ ਜੀ, ਭਗਤ ਤੱਤਾ ਮੁਕਤ ਭਗਤਾਂ ਦੇ ਵੱਸ ਹੋ ਹੇ ਪ੍ਰਭੂ ਦਿਆਲ ਜੀ।
ਹਾਂਜੀ।
ਜੇ ਤਿਹਾਰੀ ਹੁੰਦੀ ਤਾਂ ਭਗਤੀ ਕਰਨ ਵਾਲਿਆਂ ਦੇ ਵੱਸ ਹੋ।
ਹਰ ਨਿਗਮ ਲਹਿ ਨਾ ਭੇਵ,
ਹੇ ਮਹਾਰਾਜ, ਆਪ ਦਾ ਨਿਗਮ ਵੇਦ ਜਿਹੜੇ ਹੈ ਇਹ ਭੇਤ ਨਹੀਂ ਜਾਣ ਸਕਦੇ। ਵੇਦ ਵੀ ਨੇਤ ਨੇਤ ਕਰਕੇ ਆਪ ਨੂੰ ਕਹਿੰਦੇ ਤ੍ਰਿਗੁਣ ਵਿਸ਼ਾ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦਾ ਨਾ। ਜੋ ਤ੍ਰਿਗੁਣ ਤ੍ਰਿਗੁਣ ਰਹਿਤ ਰਹੈ ਨਿਰਾਰੀ, ਉਹਨੂੰ ਸਾਧਕ ਸਿੱਧ ਵੀ ਨਹੀਂ ਜਾਣ ਸਕਦੇ ਉਸ ਅਵਸਥਾ ਨੂੰ।
ਨਿਤ ਕਰਹਿ ਮੁਨ ਜਨ ਸੇਵ।
ਮੁਨੀ ਜਿਹੜੇ ਮਨਨਸ਼ੀਲ ਪੁਰਖ ਹੈ ਤੇ ਜਨ ਭਗਤ ਨਿਤਾ ਪ੍ਰਤੀ ਆਪਦੇ ਨਾਮ ਦਾ ਸੇਵਨ ਕਰਦੇ ਹਨ।
ਦੁਖ ਦੀਨ ਦਰਦ ਨਿਵਾਰ,
ਹੇ ਮਹਾਰਾਜ, ਗਰੀਬਾਂ ਦੇ ਦੁੱਖਾਂ ਨੂੰ ਤੇ ਦਰਦ ਅਵਿਦਿਆ ਦੀਆਂ ਪੀੜਾਂ ਨੂੰ ਆਪ ਮੇਟਦੇ ਹੋ।
ਜਾ ਕੀ ਮਹਾ ਬਿਖੜੀ ਕਾਰ।
ਜਿਸ ਆਪ ਦੀ ਮਹਾ ਕਠਨ ਭਗਤੀ ਰੂਪ ਕਾਰ ਕਰੜੀ ਹੈ, ਭਾਣਾ ਮੰਨਣਾ ਕਠਨ ਹੈ, ਕੋਈ ਭਾਗਾਂ ਵਾਲਾ ਹੀ ਚੱਲ ਸਕਦਾ ਆਪਦੀ ਰਜਾਬ ਵਿੱਚ।
ਤਾ ਕੀ ਮਿਤ ਨਾ ਜਾਣੈ ਕੋਇ,
ਤੇ ਆਪ ਦੀ ਜਿਹੜੀ ਮਿਤ ਮਰਜ਼ਾਦਾ ਕੋਈ ਜਾਣ ਨਹੀਂ ਸਕਦਾ, ਕੋਈ ਬਣ ਕੇ ਨਹੀਂ ਜਾਣ ਸਕਦਾ ਜਿੰਨਾ ਚਿਰ ਹਉਮੈ ਰੱਖੇ ਅੰਦਰ।
ਜਲ ਥਲ ਮਹੀਅਲ ਸੋਇ।
ਪ੍ਰਿਥਵੀ 'ਚ ਵੀ, ਖੁਸ਼ਕੀ 'ਚ ਵੀ, ਤਰੀ 'ਚ ਵੀ, ਪ੍ਰਿਥਵੀ ਆਕਾਸ਼ 'ਚ ਵੀ, ਧਰਤੀ ਆਕਾਸ਼ 'ਚ ਵੀ, ਸਾਰਿਆਂ 'ਚ ਆਪ ਹੀ ਹੋਏ ਮਹਾਰਾਜ।
ਕਰ ਬੰਦਨਾ ਲੱਖ ਬਾਰ,
ਇੱਕ ਵਾਰੀ ਕੀ ਲੱਖਾਂ ਵਾਰੀ ਬੰਦਨਾ ਕਰੀ, ਜਿਵੇਂ ਨਮਸਤੰ ਅਕਾਲੇ ਨਮਸਤੰ ਕਿਰਪਾਲੇ ਉਚਾਰਨ ਕੀਤਾ ਹੈ, ਇਉਂ ਲੱਖਾਂ ਵਾਰੀ ਮਹਾਰਾਜ ਨੂੰ ਨਮਸਕਾਰ ਕਰੀਏ।
ਥਕ ਪਰਿਓ ਪ੍ਰਭ ਦਰਬਾਰ।
ਹੇ ਮਹਾਰਾਜ, ਤੇਰੇ ਦਰਬਾਰ 'ਚ ਥੱਕ ਕੇ ਸੰਸਾਰ ਦੇ ਜੂਨਾਂ 'ਚੋਂ ਭਰਮ ਦੇ ਭਰਮ ਦੇ ਆ ਕੇ ਆਪਦੇ ਦਰਬਾਰ ਸਾਧ ਸੰਗਤ ਦੀ ਸ਼ਰਨ ਥੱਕ ਕੇ ਪਏ ਹਾਂ, ਆਪਦੇ ਸਰੂਪ ਰੂਪੀ ਦਰਬਾਰ ਦੀ ਸ਼ਰਨ ਪਏ ਹਾਂ।
ਪ੍ਰਭ ਕਰਹੁ ਸਾਧੂ ਧੂਰ,
ਹੇ ਮਹਾਰਾਜ, ਆਪਦੇ ਸੰਤ ਭਗਤ ਜਿਹੜੇ ਲਿਵ ਲਾਉਣ ਵਾਲੇ ਐ, ਉਹਨਾਂ ਦੇ ਚਰਨਾਂ ਦੀ ਧੂੜ ਸਾਨੂੰ ਬਣਾਓ।
ਨਾਨਕ ਮਨਸਾ ਪੂਰ।
ਇਹ ਸਾਡੀ ਮਨ ਦੀ ਇੱਛਾ ਹੈ ਮਹਾਰਾਜ, ਪੂਰੀ ਕਰੋ। ਸਤਿਗੁਰੂ ਜੀ ਆਪਾਂ ਨੂੰ ਜਾਂਚ ਦੱਸਦੇ ਹਨ।